ਅੱਜ ਮੀਂਹ ਦੇਖੋ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮੀਂਹ ਦੇਖੋ ਜੀ, ਅੱਜ ਤਾਂ ਪਹਿਲਾਂ ਕਿੰਨਾ ਪੈ ਰਿਹਾ। ਸਵੇਰ ਦਾ ਹੀ ਬੱਦਲ ਆ। ਅੱਜ ਅਸੀਂ ਦੇਣ ਜਾਣਾ ਸੰਧਾਰਾ, ਪਰ ਮੀਂਹ ਦੇਖੋ, ਇੰਨਾ ਬੱਦਲ ਦੇਖੋ ਉੱਪਰ ਕਿੰਨਾ ਚੜ ਚੜ ਆ ਰਿਹਾ ਏ। ਪਰ ਜੇ ਠੰਡੇ ਮੌਸਮ 'ਚ ਨਾ ਬਾਹਰ ਕਿਤੇ ਵੀ ਜਾਈਏ ਜੀ ਕਰਦਾ ਜਾਣ ਨੂੰ, ਪਰ ਮੀਂਹ ਜਿਹੜਾ ਉਹਦੇ ਕਰਕੇ ਵੀ ਹਵਾ ਤੇਜ਼ ਬਹੁਤ ਚੱਲਦੀ ਆ। ਜੇ ਰਿਸਕ ਨਾ ਵੀ ਲੈਣਾ ਹੋਵੇ ਤਾਂ ਵੀ ਹਜੇ ਮੀਂਹ 'ਚ ਰਿਸਕ ਲੈਣ ਨੂੰ ਜੀ ਕਰਦਾ ਜਾਣ ਨੂੰ। ਚਲੋ ਰਿਸਕ ਦੀ ਤਾਂ ਕੋਈ ਗੱਲ ਨਹੀਂ, ਪਰ ਜਿਹੜੀਆਂ ਹਵਾਵਾਂ ਚੱਲਦੀਆਂ ਨੇ, ਮੀਂਹ ਬਹੁਤ ਤੇਜ਼ ਆ ਨਾ, ਫਿਰ ਵੀ ਸੜਕ ਤੇ ਡਰ ਲੱਗਦਾ ਏ ਵੀ ਹਨਾ ਟ੍ਰੈਫਿਕ ਹੁੰਦੀ ਆ। ਨਹੀਂ ਫਿਰ ਤੇਜ਼ ਮੀਂਹ ਆ ਜੇ ਫਿਰ ਆਪਾਂ ਊਂ ਸਾਈਡ ਤੇ ਲਾਣੀ ਪੈਂਦੀ ਆ ਗੱਡੀ। ਚਲੋ ਜੀ, ਹੁਣ ਮੀਂਹ ਪੈ ਰਿਹਾ ਏ, ਰੋਟੀ ਬਣਾ ਲਈ, ਝਾੜੂ ਪੋਚਾ ਵੀ ਲੱਗ ਗਿਆ ਆਪਣਾ। ਹੁਣ ਆਪਾਂ ਰੋਟੀ ਖਾਂਦੇ ਆ, ਬਾਅਦ ਚ ਜਾਂ ਮੀਂਹ ਹਟੂਗਾ ਫਿਰ ਦੇਖਦੇ ਆ ਜਾਣ ਦਾ ਪ੍ਰੋਗਰਾਮ ਬਣਦਾ ਕਿ ਨਹੀਂ ਬਣਦਾ।
ਝਾਰਨਾ ਚੱਕ ਕੇ ਮੈਂ ਗੱਤ ਦੇਖ ਰਿਹਾ ਕਿਸੇ ਦੀ ਝਾਰਨਾ ਥੱਲ ਬੰਦਾ ਤਾਂ।
ਆ ਬੀਬੀ ਨਾ ਵੀਡੀਓ ਦੇਖ ਰਹੀ ਹੈ ਬਿਸਕੁਟਾਂ ਦੀ ਤੇ ਬੀਬੀ ਨੂੰ ਬਿਸਕੁਟ ਨਹੀਂ ਪਸੰਦ ਆਏ। ਕਾਹਤੋਂ ਬੀਬੀ?
ਹਾਂ, ਇਹ ਸੀ ਖਤੜ ਨੇ ਦੋਏ।
ਬੀਬੀ ਨੇ ਹਾਂ ਆਲੇ ਬੀਬੀ ਕਹਿੰਦੇ ਸਿੱਖ ਰਹੇ ਨੇ। ਬੀਬੀ ਫਿਰ ਬੀਬੀ ਕਹਿੰਦੀ ਹੁਣ ਅਗਲੀ ਵਾਰ ਮੈਂ ਜਾਊਂਗੀ, ਮੈਂ ਸਿਖਾ ਕੇ ਆਉਂਗੀ ਇਹਨਾਂ ਨੂੰ।
ਹਾਂ, ਆਹੋ, ਦੋ ਵਾਰੀ ਆ ਜਿਹੜਾ ਆਹ ਬਿਸਕੁਟ ਬਣਾ ਰਿਹਾ ਆ ਤਾਂ ਆਟਾ ਬਿਸਕੁਟ ਬਣਾਉਂਦਾ ਤਾ, ਜਿਹੜੀ ਆ ਪਕਾ ਰਹੀ ਆ ਇਹ ਆਟਾ ਗੁੰਨਦੀ ਤੀ।
ਹਾਂ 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 ਹਾਂ।
ਉਹ ਗੁਰਜਾਰੇ ਦਾ ਮੁੰਡਾ ਪਕਾਉਂਦਾ ਤਾ ਬਿਸਕੁਟ ਬਹੁਤ ਵਧੀਆ ਹੁੰਦੇ।
ਬੀਬੀ ਉਹ ਕਹਿ ਤਾਂ ਰਹੀ ਤੀ ਸਾਡਾ, ਕਹਿੰਦੀ ਇੱਕ ਬੰਦਾ ਧੋਖਾ ਦੇ ਕੇ ਭੱਜ ਗਿਆ। ਉਹ ਤਾਂ
ਫਿਰ ਤੇ ਫਿਰ ਤਿੰਨ ਬੰਦਿਆਂ ਵੀ ਨਾ ਕੰਮ ਨਹੀਂ ਚੱਲਦਾ।
ਹਾਂ, ਕਹਿੰਦੀ ਤਿੰਨ ਬੰਦਿਆਂ ਬਿਨਾਂ ਕੰਮ ਨਹੀਂ ਚੱਲ ਰਿਹਾ। ਕਹਿੰਦੀ ਹੁਣ ਬਾਰੀ ਬਾਰੀ ਅਸੀਂ ਬੈਠਦੇ ਆਂ, ਕਹਿੰਦੀ ਹੁਣ ਇੱਕ ਬੰਦਾ ਰੱਖਾਂਗੇ ਤਾਂ ਚਲਾਵਾਂਗੇ ਦੀਵਾਲੀ ਨੂੰ ਕੰਮ।
ਜਾਂ ਫਿਰ ਭੱਠੀ ਮਾੜੀ ਜਿਹੀ ਬੰਦ ਕਰਕੇ ਪਕਾ ਕੇ ਅ, ਅ, ਬਣਾ ਕੇ ਫੇਰ ਰੱਖੋ, ਫੇਰ ਆਪਣਾ ਥੱਲੀ ਜਾਓ।
ਹਾਂ, ਬਾਰ ਬਾਰ ਬੰਦ ਕਰ ਕਰ ਰਹੇ ਤੇ ਬਾਰ ਬਾਰ, ਗਾਹਕ ਵੀ ਬਹੁਤ ਜ਼ਿਆਦੇ ਤੇ।
ਆਹ ਦੇਖ ਕਿੰਨੇ ਕਾਲੇ ਹੋ ਗਏ।
ਹੋਰ ਨਾ ਤਾਂ ਉੱਪਰ ਉੱਪਰ ਵਾਲੇ ਤੇ ਵਿੱਚ ਵਾਲੇ ਤਾਂ ਸਾਰੇ ਠੀਕ ਹੈ, ਦੂਏ ਪੀਪੇ ਵਾਲੇ ਠੀਕ ਹੈ। ਆ ਇੱਧਰਲੇ ਪੀਪੇ 'ਚ ਪਾਏ ਆ ਕਾਲੇ ਤਾਂ ਇੱਕ ਪੀਪੇ 'ਚ, ਦੂਜੇ ਵਾਲੇ ਤਾਂ ਠੀਕ ਤੇ। ਬੀਬੀ ਨਾ ਵੀਡੀਓ ਦੇਖ ਕੇ ਭੱਖੀ ਜਾ ਰਹੀ ਹੈ ਬਸ। ਆ ਦੇਖੋ, ਲੱਗ ਰਿਹਾ ਨਾ?
ਉਹੀ ਕੱਪੜੇ ਸੇਮ।
ਹਾਂ, ਮੈਂ ਨਾ ਸਾਰਿਆਂ ਨੂੰ ਇੱਕ ਚੀਜ਼ ਦਿਖਾਣੀ ਹੈ। ਇੱਧਰ ਨਾ ਅਬੂ ਤੇ ਅਬੂ ਦੇ ਪਾਪਾ, ਅਬੂ ਤੇ ਜਸਪਾਲ ਦੇ ਕੱਪੜੇ ਸੇਮ ਆ। ਦੇਖੋ, ਆ ਦੇਖੋ, ਦੋਵਾਂ ਦੇ ਸੇਮ ਕੱਪੜੇ ਪਾਏ ਹੋਏ ਆ, ਦੋਵਾਂ ਨੇ ਮੈਚਿੰਗ ਕਰ ਲਈ। ਹੁਣ ਅਸੀਂ ਚੱਲੇ ਸੰਧਾਰਾ ਦੇਣ। ਦਰਾਣੀ ਜੀ ਵੀ ਮੇਰੇ ਤਿਆਰ ਹੋ ਗਏ ਉੱਧਰ, ਹੁਣ ਅਸੀਂ ਚੱਲੇ ਜੀ। ਅਸੀਂ ਚੱਲੇ ਜੀ ਸੰਧਾਰਾ ਦੇਣ ਤੇ ਉੱਧਰ ਮੈਂ ਦਰਾਣੀ ਦਿਖਾਨੀ ਹੈ, ਕਿਉਂਕਿ ਉਹਨਾਂ ਨੇ ਵੀ ਅੱਜ ਵੀਡੀਓ ਸਟਾਰਟ ਕਰਤੀ, ਇਸ ਕਰਕੇ ਹੁਣ ਜਾ ਕੇ ਦਿਖਾਉਂਦੇ ਹਾਂ ਹੁਣ ਤਿਆਰ ਹੋ ਗਏ ਜਾਂ ਨਹੀਂ ਹੋਏ। ਕਿਉਂਕਿ ਮੈਂ ਤਾਂ ਹੋ ਗਈ, ਮੈਂ ਜਿਹੜਾ ਕੱਲ ਸੂਟ ਪਾਇਆ ਤਾ ਪਰਸੋਂ, ਉਹੀ ਮੈਂ ਪਾਇਆ ਅੱਜ। ਮੇਰੀ ਦਰਾਣੀ ਨੇ ਪਾਇਆ ਨਵਾਂ ਫਰੋਕ ਸੂਟ ਆਪਣਾ, ਜਿਹੜਾ ਆਪਦਾ ਕਿੱਥੋਂ ਲੈ ਕੇ ਆਈ ਤੀ? ਪੇਕਿਆਂ ਤੋਂ, ਪੇਕੇ ਘਰ ਤੋਂ ਲੈ ਕੇ ਆਈ ਤੀ।
ਮੇਰਾ ਕੋਈ ਵਾਲਾਂ ਨੂੰ ਤੇਲ ਲਾ ਕੇ ਜੂੜਾ ਵੀ ਹੁੰਦਾ।
ਹਾਂ, ਮੇਰਾ ਵੀ ਤਾਂ ਵਾਲਾ ਮੈਂ ਗੁੱਤੇ ਕਰੀ ਆ।
ਤੇਲ ਜ਼ਿਆਦਾ ਲਾ ਲਿਆ ਮੈਂ।
ਹਾਂ, ਤੇਲ ਜ਼ਿਆਦਾ ਲਿਆ ਤਾ। ਆ ਦੇਖੋ ਜੀ ਫਰਾਕ ਸੂਟ। ਹੁਣ ਦਰਾਣੀ ਦੇ ਜਿੰਨੇ ਵੀ ਸੂਟ ਹੈਗੇ ਆ ਇੰਨੇ ਦਿਨਾਂ 'ਚ ਇਹਨੇ ਚਾਰ ਪੰਜ ਮਹੀਨੇ ਸਮਾਏ ਆ, ਸਾਰੇ ਦਿਖਾ ਦੀ ਹੁਣ, ਠੀਕ ਆ? ਇਕੱਠੇ ਹੀ ਦਿਖਾ ਦੀ।
ਫੜ ਪੱਤਾ।
ਹਾਂ, ਸੂਟ ਬਹੁਤ ਸੋਹਣਾ ਹੈ, ਰੈਡੀਮੇਡ ਸੂਟ ਆ। ਮੈਂ ਵੀ ਲਊਂਗੀ ਇਹ ਜਿਹਾ ਫਰੋਕ ਸੂਟ ਇੱਕ, ਵਧੀਆ ਲੱਗਦਾ। ਪਿੱਛੇ ਪਾ ਲਿਆ ਯੈਲੋ ਕਲਰ ਦਾ ਗੁੱਤ ਮੈਚ ਕਰਕੇ।
ਨਾਲ ਮੈਚਿੰਗ
ਅੱਗੇ ਇੱਕ ਗਜਰਾ ਪਾ ਲੈਂਦੀ ਸੀ, ਹੁਣ ਮੈਚ ਕਰਕੇ ਲਿਆ ਕਰ, ਉਹੀ ਪਾ ਲਿਆ ਕਰ, ਠੀਕ ਹੈ।
ਵਧੀਆ ਲੱਗਦਾ ਮੈਚਿੰਗ ਵਾਲਾ ਹਨਾ।
ਮੈਚਿੰਗ ਮੈਚ ਵਾਲੇ ਸੋਹਣੇ ਲੱਗਦੇ ਆ, ਇੱਕੋ ਗਜਰੇ ਜੇ ਨਹੀਂ ਹੁਣ ਸੋਹਣੇ ਲੱਗਦੇ।
ਰਬੜ ਬੈਂਡ
ਚਲੋ ਜੀ, ਆਪਾਂ ਚੱਲੇ ਹੁਣ। ਹੁਣ ਅੱਧਾ ਅੱਧਾ ਪੀਪਾ ਕਰਕੇ ਅੱਧਾ ਭੂਆ ਨੂੰ ਦੇ ਦੇਣਾ, ਅੱਧਾ ਰਮਨ ਨੂੰ ਦੇ ਦੇਣਾ, ਹਨਾ। ਬਸ ਆਹੀ ਪੀਪਾ ਨਾਪ ਨਾਪ ਕੇ ਫਿਰ ਆਹ ਇਹ ਤੋਂ ਜਿਹਦਾ ਉੱਪਰ ਹੋਊਗਾ, ਬਚੂਗਾ, ਉਹ ਆਪਾਂ ਰੱਖ ਲਾਂਗੇ।
ਹਾਂ, ਉਹ ਫਰਕ ਹੈ।
ਅੱਜ ਜੋਕ ਆ ਪੀਪਾ ਜੋਕ ਕੇ ਹੀ ਦਵਾਂਗੇ ਦੋਵਾਂ ਨੂੰ। ਚਲੋ ਜੀ, ਆਪਾਂ ਹੁਣ ਨਾ ਤਿਆਰ ਸ਼ਿਆਰ ਹੋ ਗਏ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ।
ਲੈ ਮੈਂ ਪਰਸ ਫੜ ਲਾਂ। ਸਭ ਤੋਂ ਜ਼ਿਆਦਾ ਕਾਹਲੀ ਇਹਨੂੰ ਹੋ ਰਹੀ ਆ।
ਆ ਸੱਤ ਵਜੇ ਤੱਕ ਆਦੀ। ਹਾਂ, ਮੈਨੂੰ ਨਾ ਫਰੋਕ ਸੂਟ ਆਪਣੀ ਦਰਾਣੀ ਦਾ ਬਹੁਤ ਸੋਹਣਾ ਲੱਗ ਰਿਹਾ, ਮੈਂ ਤਾਂ ਉਹੀ
ਇਹ ਮੈਂ ਏਸੀ ਮਾਰਕੀਟ ਚ ਲੈ ਕੇ ਆਈ ਆ।
ਵਧੀਆ ਲੱਗ ਰਿਹਾ, ਮੈਂ ਵੀ ਲਵਾਂਗੀ ਇੱਕ।
ਹਾਂ, ਨਾਲੇ ਇੰਨਾ ਜ਼ਿਆਦਾ ਉਹ ਵੀ ਨਹੀਂ ਹੈਗਾ ਜਿਹੜਾ ਦੁਪੱਟਾ ਇਹਦਾ, ਇਹ ਵੀ ਬਹੁਤ ਜ਼ਿਆਦਾ ਹੋਆ ਵੱਡਾ ਵੀ ਆ, ਨਾਲੇ ਸੌਫਟ ਪਿਆ ਕੱਪੜਾ ਸਾਰਾ ਇਹਦਾ ਵੀ।
ਅੱਜ ਵੀ ਹਾਂ, ਨਾਲੇ ਗਰਮੀ ਰਾਜੇ ਮੌਸਮ ਤਾਂ ਵਧੀਆ ਵੈਸੇ ਅੱਜ।
ਸਿਰਫ ਜੇ ਪੁੱਛਣਗੇ ਆਪਾਂ ਸ਼ੌਪ ਦੱਸ ਦਾਂਗੇ। ਸਿਰਫ ਉਹਨਾਂ ਨੇ ਪੰਦਰਾਂ ਮਿੰਟ ਚ ਮੈਨੂੰ ਫਿਟਿੰਗ ਕਰਕੇ ਦਿੱਤੀ, ਇੰਨੀ ਵਧੀਆ, ਬੈਠਣਾ ਵੀ ਨਹੀਂ ਪਿਆ। ਨਹੀਂ ਅੱਧੇ ਐ ਨਹੀਂ ਕਹਿੰਦੇ ਵੀ ਅਗਲੇ ਦਿਨ ਆਇਓ, ਅਗਲੇ ਦਿਨ ਆਇਓ, ਉੱਥੇ ਹੀ ਕਹਿੰਦੇ ਦਸ ਮਿੰਟ ਚ ਹੁਣੇ ਦੇ ਦਾਂਗੇ।
ਮੈਂ ਵੀ ਉੱਥੇ ਮੈਂ ਵੀ ਉੱਥੇ ਜਾ ਕੇ ਦੇਖ ਕੇ ਆਉਂਗੀ, ਨੇੜੇ ਗਿਆ ਕਮਰਾ। ਮੈਂ ਵੀ ਉੱਥੇ ਜਾ ਕੇ ਦੇਖ ਕੇ ਆਉਂਗੀ ਉੱਥੇ, ਹਨਾ।
ਹਾਂ,
ਮੈਂ ਵੀ ਉੱਥੇ ਦੇਖੂੰਗੀ। ਮੌਸਮ ਅੱਜ ਵਧੀਆ ਹੈ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਜ਼ਿਆਦਾ ਵਧੀਆ ਵੀ ਸੂਟ ਪਾ ਲੈਂਦੇ ਅਸੀਂ ਕਢਾਈਆਂ ਵਾਲੇ ਵੀ, ਤਾਂ ਵੀ ਕੋਈ ਔਖਾ ਨਹੀਂ ਤਾਂ ਸਾਨੂੰ ਅੱਜ, ਕਿਉਂਕਿ ਅੱਜ ਮੌਸਮ ਇੰਨਾ ਜ਼ਿਆਦਾ ਵਧੀਆ।
ਫਿਰ ਐਵੇਂ ਅਸੀਂ ਬਾਅਦ ਵਿੱਚ ਉੱਥੇ ਪੰਚਮੀ ਤੇ ਜਾਣਾ ਏ, ਫਿਰ ਕੱਢੇ ਹੋਏ ਸੂਟ ਜ਼ਿਆਦਾ ਹੈਵੀ ਜੇ ਉੱਥੇ ਗੁਰਦੁਆਰਾ ਸਾਹਿਬ ਵਧੀਆ ਨੀ ਲੱਗਣੇ, ਤਾਂ ਕਰਕੇ ਕਾਟਨ ਦੇ ਪਾ ਲਏ।
ਹਾਂ, ਗੁਰ ਹੈਵੀ ਜੇ ਹੋ ਜਾਂਦੇ ਹੋਰ। ਹਾਂ, ਕਿਉਂਕਿ ਆਂਦੇ ਹੋਏ ਅਸੀਂ ਗੁਰਦੁਆਰਾ ਸਾਹਿਬ ਜਾਣਾ, ਨਹੀਂ ਅੱਜ ਪੰਚਮੀ ਤੇ ਜਾਣਾ ਤਾਂ ਕੱਲ ਸੰਧਾਰਾ ਦੇਣ, ਫਿਰ ਬੀਬੀ ਉਹਨੇ ਕਹਿੰਦੇ ਵੀ ਨੇੜੇ ਤੇ ਥੋੜੀ ਅੱਗੇ ਪਿੰਡ ਚੌਰਾ ਪਿੰਡ ਆ, ਵੀ ਤੁਸੀਂ ਸੰਧਾਰੇ ਦਾ ਵੀ ਨਾਲੇ ਨਿਬੇੜ ਆਇਓ।
ਹਾਂਜੀ ਪੁੱਤ। ਹਾਂ, ਨਾਲੇ ਉੱਥੇ ਹੀ ਆ, ਰਸਤੇ 'ਚ ਆਊਗਾ।
ਹੋਰ ਵੀ ਆਪਣਾ ਬਾਅਦ ਚ ਫਿਰ ਪੰਚਮੀ ਤੇ ਵਗ ਜਿਓ।
ਫਿਰ ਲੇਟ ਹੋ ਜਾਂਗੇ ਇੰਨੇ, ਫਿਰ ਨਹੀਂ ਉਹ ਚੜ੍ਹਦੇ ਹੋਏ ਭਾਦੋ ਚੜ ਜੂਗਾ।
ਭਾਦੋ ਚੜ ਜੂਗੀ ਕੁਛ, ਐਤਕੀ ਤਾਂ ਪਹਿਲਾਂ ਹੀ ਅਸੀਂ ਲੇਟ ਤੇ ਥੋੜੀ ਭੋਗ ਕਰਕੇ ਲੇਟ, ਭੋਗ ਤੇ ਬਾਅਦ ਹੀ ਅਸੀਂ ਫਿਰ ਸੰਧਾਰਿਆਂ ਦਾ ਜਿਹੜਾ ਲੈਣਾ ਦੇਣਾ ਤਾਂ ਉਹ ਕਰਨਾ ਤਾਂ, ਹਨਾ।
ਉਹਦੇ ਕਰਕੇ, ਭੋਗ ਕਰਕੇ ਨਾ। ਹਾਂ, ਫਿਰ ਸਾਡੇ ਵੀ ਆਉਣੇ ਨੇ।
ਹਾਂ, ਫਿਰ ਸਾਡੇ ਵੀ ਹੋਣੇ ਨੇ। ਇੱਕ ਤਾਂ ਮੇਰਾ ਪਹਿਲੇ ਦਿਨ ਆ ਗਿਆ ਤਾਂ ਉਦਣੇ ਸ਼ਾਮ ਨੂੰ ਹਨਾ ਉਹ ਆ ਗਿਆ, ਡੈਥ ਹੋ ਗਈ ਤੀ, ਨਹੀਂ ਤਾਂ ਪਹਿਲਾਂ ਸਵੇਰੇ ਆ ਗਿਆ ਤਾਂ ਮੇਰਾ।
ਉਦਣ ਹੀ ਸ਼ਾਮ ਡੈਥ ਹੋ ਗਈ ਸੀਗੀ।
ਚਲੋ ਇੱਕ ਰਹਿ ਗਿਆ ਤੇ ਉਹ ਤੋਂ ਬਾਅਦ ਮੇਰੇ ਤੋਂ ਬਾਅਦ ਫਿਰ ਮਨਦੀਪ ਦਾ ਆਊਗਾ, ਫਿਰ ਐਂ ਆ ਫਿਰ ਮਠਿਆਈ ਨਾ ਇਕੱਠੀ ਜੀ ਹੋ ਜਾਂਦੀ ਆ।
ਫਿਰ ਰੱਖੜੀਆਂ ਨੇੜੇ ਆ ਰਹੀਆਂ ਨੇ ਨਾ,
ਫਿਰ ਸਾਨੂੰ ਐ ਫਿਰ ਸਾਨੂੰ ਐ ਹੁੰਦਾ ਵੀ ਜਿਹੜੀ ਪਈ ਆ ਫਰਿੱਜ 'ਚ ਬਸ ਖਾ ਲਓ, ਖਤਮ ਕਰ ਦੋ।
ਗੈਪ ਪਾ ਕੇ ਮੰਗਾਵਾਂਗੇ। ਜਾਂ ਅੱਗੇ ਮਠਿਆਈ ਦੀ ਦੁਕਾਨ ਤੇ ਘਰੋਂ ਤੁਰ ਪਏ ਸੀ।
ਘਿਓ ਤਾਂ ਉਹ ਐ ਕਹਿ ਰਹੀ ਸੀ ਜੇ ਸੇਮੀਆਂ ਵਾਲਾ ਹੋਇਆ ਤਾਂ ਲਿਆਇਓ, ਸੇਮੀਆਂ ਵਾਲਾ ਨਹੀਂ ਹੈਗਾ, ਕਟਰ ਹੈਗੇ, ਕਟਰ ਲੈ ਆਇਓ, ਕਹਿੰਦੀ ਕਟਰ ਲਿਆਇਓ।
ਅੱਛਾ, ਵੀ ਖੋਏ ਵਾਲਾ ਤਾਂ ਸਿੰਪਲ ਉਹ ਖਾਂਦੇ ਨਹੀਂ।
ਨਾ ਵੀ ਸੇਮੀਆਂ ਵਾਲਾ ਲਿਆਇਓ, ਦੂਆ ਨਹੀਂ ਲਿਆਇਓ।
ਕੌਣ ਦੇਖੀ ਆਬੂ।
ਇੱਕ ਤਿੰਨ ਡੱਬੇ ਲੈ ਕੇ ਜਾਣੇ ਆ, ਇੱਕ ਰਸਗੁੱਲੇ ਗੁਲਾਬ ਜਾਮੁਨ ਕਰਾ ਲੈਂਦੇ ਆ ਕਿ ਕੱਲਾ ਗੁਲਾਬ ਜਾਮੁਨ,
ਕੱਲਾ ਗੁਲਾਬ ਜਾਮਣ ਲੈ ਲਓ, ਇੱਕ ਬਰਫੀ।
ਇੱਕ ਬੇਸਨ ਦੇ ਲੱਡੂ, ਇੱਕ ਪਰ
ਬਰਫੀ ਦੇਖੋ ਕਿਹੜੀ ਲੈਣੀ ਆ। ਆਹ ਮਿਲਕ ਕੇਕ ਆ, ਆ ਇਲਾਇਚੀ ਬਰਫੀ ਲਿਖ ਰੱਖਿਆ, ਪੂਰੀ ਬਰਫੀ, ਪਲੇਨ ਬਰਫੀ। ਆ ਪਿਛਲੀ ਪਿਛਲੀ ਵਾਰ ਆ ਕਾਜੂ ਕਤਲੀ ਲੈ ਗਏ ਤੇ ਕਿਸੇ ਨੇ ਮੰਗਾਈ ਤੀ, ਅੱਠ ਸੌ ਦਾ ਡੱਬਾ ਦਿੱਤਾ ਤਾਂ।
ਉਹ ਦੇਖੀਏ। ਹਾਂ, ਜਲੂਸ ਕੱਢਤਾ ਤਾਂ। ਆ ਟੇਸਟ ਕਰਕੇ ਦੇਖਣੀ ਹੈ ਪਲੇਨ ਬਰਫੀ, ਟੇਸਟ ਕਰ ਆ ਫਿਰ।
ਹਾਂ ਹਾਂ, ਪੁੱਛ ਲਓ ਦੇ ਦੇ। ਘਿਓ ਪਏ ਨੇ ਤੀਆਂ ਦੇ ਸੰਧਾਰੇ ਚ ਪਹਿਲਾਂ ਘਿਓ ਦੇ, ਪਹਿਲਾਂ ਇਕੱਲੇ ਘਿਓ ਤੇ ਬਿਸਕੁਟ ਦੇ ਕਰਦੇ ਤੇ ਡੱਬਿਆਂ ਦਾ ਰਿਵਾਜ ਹੁਣ ਤੋਰ ਲਿਆ।
ਪਲੇਨ ਬਰਫੀ ਵੀ ਬੜੀ ਸਵਾਦ ਹੁੰਦੀ ਆ। ਹਾਂ,
ਹੋ ਗਏ ਪੈਕ। ਸਾਨੂੰ ਉਹ ਸੇਮੀ ਵਾਲਾ ਵੀ ਮਿਲ ਗਿਆ।
ਘਿਓਰ
ਘਿਓਰ ਹੈਗਾ ਸੀਗਾ।
ਹੁਣ ਕਟਰ ਨਹੀਂ ਕਿੰਨੇ
ਆ ਕਿਵੇਂ ਗੋਦੀ ਚੜਿਆ।
ਆ ਲਓ
ਚਲੋ ਜੀ, ਮਠਿਆਈ ਲੈ ਲਈ ਅਸੀਂ, ਹਜ਼ਾਰ ਰੁਪਇਆ ਲੱਗ ਗਿਆ।
ਹਜ਼ਾਰੇ ਤਾਂ ਹਨਾ। ਆਪਾਂ ਕਹਿੰਦੇ ਸਰਨਾ ਨੂੰ ਸਰ ਗਿਆ ਵਾ।
ਸਰਨਾ ਨਹੀਂ ਆ, ਸਰ ਗਿਆ। ਜੇ ਵੀ
ਚਲੋ ਆਪਣੀ ਹੁਣ ਪੈਕ ਹੋ ਗਈ।
ਹਾਂ, ਇਹ ਤਾਂ ਹੁਣੇ ਸੋਇਆ, ਸੋ ਗਿਆ।
ਬਸ।
ਜਦ ਆ ਉਰੇ ਅਸੀਂ, ਹਾਂ, ਜਦ ਅਸੀਂ ਆ ਉਰੇ ਪਹੁੰਚੇ।
ਅੱਛਾ, ਰਿਸ਼ਤੇਦਾਰ ਆਏ ਵੀ ਅੰਦਰ। ਅੱਛਾ ਅੱਛਾ, ਠੀਕ ਹੈ।
ਅੱਛਾ।
ਸਮਾਨ ਕੱਢ ਲਓ, ਕੱਢ ਲਓ ਹੁਣੇ ਸਮਾਨ।
ਕਿੱਥੇ? ਚੌਰੇ ਵਾਲੇ ਮਾਲ ਕੋਲ।
ਲੈ ਲਾਈ ਰਮਨ ਟਾਕੀ ਆ, ਪਿੱਛੇ ਤੇ ਸਮਾਨ ਕੱਢ ਲਓ।
ਮੈਂ ਕਿਹਾ ਉਹ ਬੜਾ ਸ਼ਾਂਤ ਆ, ਇਹ ਵਿਚਾਰਾ ਉਹ ਤੇ ਗਿਰ ਗਿਆ,
ਡੈਸ਼ਬੋਰਡ ਤੇ ਗਿਰ ਗਿਆ ਸ਼ਬਦਵੀਰ ਵਾਂਗੂ, ਸੁੱਤਾ ਹੀ ਪਿਆ ਆ ਰਿਹਾ।
ਡੈਸ਼ਬੋਰਡ ਤੇ ਗਿਰ ਗਿਆ।
ਚਲੋ ਚਲੋ ਚੱਲੀਏ।
ਚਲੋ ਬਈ।
ਅਸੀਂ ਗੱਡੀ 'ਚ ਉਤਰਦੇ ਤਾਂ ਦੇਖੇ ਤੇ ਐ ਨਹੀਂ ਪਤਾ ਵੀ ਰਿਸ਼ਤੇਦਾਰ ਆਏ ਹੋਏ ਆ। ਅੱਛਾ,
ਆ ਪੰਚਮੀ ਦੀ ਅਸੀਂ ਤਾਂ ਨਾ ਉਹ ਵੀ ਨੀ ਕਰਕੇ ਆਏ।
ਅਮਨ ਦੀਦੀ ਹੁਣੀ ਪੰਚਮੀ ਤੇ ਆਏ ਵੇ।
ਵਧੀਆ ਸੂਟ
ਵਧੀਆ ਵੀ ਨਹੀਂ ਹੋਇਆ
ਨਾ ਫਿਰ ਅਸੀਂ
ਨਾ। ਆਹ ਆ ਮੂਹਰੇ ਰੱਖ ਲੈ ਉਹ ਉੱਥੇ, ਫਿਰ ਆਪਾਂ
ਰੱਖਣਾ ਰੱਖਣਾ ਗੱਡੀ 'ਚ ਫਿਰ ਯਾਦ ਵੀ ਨਹੀਂ ਰਹਿੰਦਾ।
ਨਾ ਫਿਰ ਬਾਅਦ ਚ ਜੇ ਬੈਠੇ ਆ ਨਾ, ਬਾਅਦ ਚ ਰੱਖ ਲੂਗੇ।
ਐਵੇਂ ਬਹਿ ਜਾਓ ਯਾਰ।
ਹਾਂ, ਬਾਅਦ ਚ ਰੱਖ
ਆਹ ਮੈਂ ਉਹ ਸਬਜ਼ੀ ਨਾਲ ਖਾਣੀ ਨਹੀਂ ਕਿ ਸੌਸ ਨਾਲ?
ਲਓ, ਸਬਜ਼ੀ ਨਾਲ ਖਾ ਲਾਂਗੇ। ਹੂੰ ਹੂੰ ਹਾਂ, ਮੈਂ ਮੈਂ ਸਬਜ਼ੀ ਨਾਲ ਖਾ ਲੂੰਗੀ।
ਸੌਸ ਵੀ ਤੇ ਬ੍ਰੈਡਾਂ ਹਨਾ। ਮੈਂ ਲੈ ਲੂੰ ਥੋੜੀ ਜਿਹੀ।
ਚਲੋ, ਨਣਦ ਨੇ ਸਾਡੀ ਨੇ ਬਣ ਮੰਗਾਏ ਨੇ ਸਮੋਸੇ ਸਾਡੇ ਲਈ, ਸਬਜ਼ੀ ਨਾਲ ਆਈ ਹੈ, ਸਾਡੇ ਨਹੀਂ ਆਂਦੀ ਬਈ ਸਬਜ਼ੀ, ਆਪਣੇ ਨਹੀਂ ਸਿੰਘਾ ਦਿੰਦਾ ਹੈਗਾ
ਆਹੋ ਤਾਂ ਹੈ ਨਾ। ਜੇ ਆਪਾਂ ਕਹੀਏ ਤਾਂ ਦੰਦਾ ਹਾਂ, ਕਹਿ ਕੇ ਕਹਿ ਕੇ ਲੈਣੀ ਪੈਂਦੀ ਹੈ।
ਹੈ। ਅੱਛਾ, ਕਹਿ ਕੇ ਲੈਣੀ ਪੈਂਦੀ ਹੈ, ਠੀਕ ਹੈ।
ਹਾਂ, ਉਹ ਵੀ ਜਦ ਉੱਥੇ ਬਹਿ ਕੇ ਖਾਂਦੇ ਆ, ਸਬਜ਼ੀ ਨਾਲ ਖਾਣੇ ਹੁੰਦੇ ਨੇ,
ਹਾਂ ਹਾਂ,
ਉਹ ਫਿਰ ਐਕਸਟਰਾ ਲੈਂਦੇ ਨੇ।
ਆਪਾਂ ਫਿਰ ਹਮੇਸ਼ਾ ਸਮੋਸੇ ਹੀ ਲਿਆਉਂਦੇ ਹਾਂ, ਸਬਜ਼ੀ ਨਹੀਂ ਲੈ ਕੇ ਆਉਂਦੇ।
ਹਾਂ, ਪੈਸੇ ਜ਼ਿਆਦਾ ਲੈਂਦੇ ਨੇ ਸਬਜ਼ੀ ਦੇ ਅਲੱਗ ਤੋਂ।
ਹਾਂ, ਕਿਉਂਕਿ ਰੋਟੀ ਤੋਂ ਅਸੀਂ ਮਨਾ ਕਰਤਾ ਤਾ ਰਮਨ ਨੂੰ ਪਹਿਲਾਂ ਹੀ ਵੀ ਫਿਰ ਬੈਠਣ ਦਾ ਉਧਰ ਦੇਖ। ਹਾਂ, ਬਸ ਕਰ, ਜਲੂਸ ਕੱਢਿਆ ਪਿਆ, ਭੂਆ ਕੋਲ ਆ ਕੇ ਵੀ ਨਹੀਂ ਟਿਕਦਾ। ਚਲੋ, ਰਮਨ ਇੱਧਰ ਸਾਨੂੰ ਹੁਣ ਪਾ ਪਾ ਕੇ ਦੇ ਰਹੀ ਹੈ, ਹੁਣ ਅਸੀਂ ਖਾ ਲਾਂਗੇ। ਮੈਂ ਕਿਹਾ ਸਬਜ਼ੀ ਆ ਗਈ, ਰੋਟੀ ਨਾਲ ਕੰਮ ਆ ਜਾਂਦੀ।
ਸ਼ੰਮੂ ਲੱਗ ਰਹੇ ਮੈਨੂੰ।
ਇੱਧਰ ਰਮਨ ਦਾ ਅਸੀਂ ਸੰਧਾਰਾ ਲੈ ਕੇ ਆਏ ਆ। ਰਮਨ ਦੇ ਉਹਨਾਂ ਦੀ ਇੱਧਰ ਮਾਮੀ ਸੱਸ ਜਿਹੜੀ ਰਮਨ ਦੀ, ਉਹ ਲੈ ਕੇ ਆਈ ਆ ਆਹ ਵਾਲਾ। ਅੱਜ ਰਮਨ ਉਹਨਾਂ ਦੇ ਡੱਬੇ ਡੱਬੇ ਹੋ ਗਏ ਹਨਾ,
ਹੁਣ ਤਾਂ ਚੱਲਣ ਨਹੀਂ ਆ।
ਹੁਣ ਤਾਂ ਚੱਲਣਗੇ ਡੱਬੇ ਕਈ ਦਿਨ। ਇੱਧਰ ਰਮਨ ਸਾਡੇ ਵਾਸਤੇ ਸਮੋਸੇ ਪਾ ਰਹੀ ਹੈ, ਫਿਰ ਅਸੀਂ ਅੰਦਰ ਬੈਠ ਕੇ ਖਾਵਾਂਗੇ। ਲਓ ਜੀ, ਹੁਣ ਆਪਾਂ ਖਾਣ ਲੱਗ ਗਏ ਸਮੋਸੇ। ਉਧਰ ਸਾਡੀ ਬਰਫੀ ਪਈ ਹੈ, ਸਬਜ਼ੀ ਨਾਲ ਖਾ ਰਹੇ ਆ, ਬਹੁਤ ਸਵਾਦ ਬਣ ਲੱਗੇ। ਆਬੂ ਆਬੂ ਤਾਂ ਬਈ ਬਾਹਰ ਕਾ ਸਮਾਨ ਵੱਢਿਆ ਪਿਆ, ਆਬੂ ਖਾ ਨਹੀਂ ਰਿਹਾ। ਤੇ ਅਸੀਂ ਅੱਜ ਆਪਣਾ ਸੰਧਾਰੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੂਰੀ ਕਰ ਚੁੱਕੇ ਆ ਤੀਆਂ ਦੀ।
ਇੱਕ ਜਗ੍ਹਾ ਰਹਿ ਗਿਆ, ਹੁਣ ਭੂਆ ਕੋਲ ਮਿਲਾਂਗੇ ਤੁਹਾਨੂੰ।
ਹੁਣ ਇੱਕ ਜਗ੍ਹਾ ਰਹਿ ਗਿਆ, ਹੁਣ ਤੁਹਾਨੂੰ ਅਸੀਂ ਭੂਆ ਕੋਲ ਮਿਲਾਂਗੇ ਤੇ ਬਾਕੀ ਉਹ ਪਰਸੋਂ ਨੂੰ ਜਾਵਾਂਗੇ।
ਭੂਆ ਕੋਲ ਅਸੀਂ ਜਾਣਾ ਪਰਸੋਂ।
ਤੇ ਬਾਕੀ ਇਹ ਤੋਂ ਬਾਅਦ ਤਾਂ ਹੁਣ ਆਪਾਂ ਦੀਵਾਲੀ ਦਾ ਦੇਣਾ ਹੈ ਬਸ ਸਿੱਧਾ, ਹਨਾ।
ਹਾਂ।
ਹੂੰ ਚਲੋ ਜੀ, ਹੁਣ ਅਸੀਂ ਖਾ ਲਈਏ ਸਮੋਸੇ। ਹੁਣ ਵਲੌਗ ਨਾਲ ਤੁਸੀਂ ਜੁੜੇ ਰਹੋ, ਹੁਣ ਥੋੜੀ ਦੇਰ ਤੱਕ ਮਿਲਦੇ ਆ ਅੰਦਰ। ਪਹਿਲਾਂ ਤਾਂ ਉੱਧਰ ਗਏ ਐ, ਪਹਿਲਾਂ ਤਾਂ ਆਪਣੇ ਉਹਨੂੰ ਗਏ ਆ ਮਿਲਣ ਹੈ।
ਮੈਂ ਪੈ ਕੇ ਸਟਾਰਟ ਹੋਈ ਵੀ ਤੀ, ਤੂੰ ਮੇਰੇ ਮੂਹਰੇ ਸਟਾਰਟ ਹੋ ਗਈ।
ਮੈਂ ਦੇਖਾ ਕੈਮਰਾ ਔਨ ਕਰਕੇ।
ਆ ਦੇਖੋ,
ਸਤਿ ਸ਼੍ਰੀ ਅਕਾਲ। ਆ ਗਏ ਬੱਚੇ ਸਕੂਲ ਚੋਂ।
ਲੇਟ ਹੋ ਗਏ ਹੈ। ਅਸੀਂ ਤਾਂ ਕੱਦੇ ਡੀਕ ਰਹੇ ਹਾਂ, ਅਸੀਂ ਤਾਂ ਜਾਣ ਵਾਲੇ ਤੇ ਹੋਰ ਬਸ ਜਾ ਰਹੇ ਹਾਂ ਹੁਣ।
ਲੇਟ ਲੇਟ। ਅਸੀਂ ਜਾਣ ਵਾਲੇ ਹਾਂ ਬਸ, ਹੁਣ ਤੁਹਾਨੂੰ ਮਿਲ ਕੇ ਅਸੀਂ ਜਾ ਰਹੇ ਹਾਂ। ਆ ਖਾਣ ਪੀਣ ਦਾ ਤੁਸੀਂ ਸਮਾਨ ਲਏ ਆ, ਹੁਣ ਖਾਈ ਜਾਓ ਤੁਸੀਂ।
ਖਾਈ ਜਾਇਓ ਤੁਸੀਂ, ਠੀਕ ਹੈ? ਹਾਂ, ਉਹ ਦੂਏ ਨੂੰ ਵੀ ਲਿਆ ਖਿੱਚ ਕੇ ਹੁਣ, ਕਿ ਮਿਲ ਕਿ ਮਾਮੀਆਂ ਨੂੰ ਵੀ ਮਿਲ।
ਉਹਨੂੰ ਵੀ ਲਿਆ, ਬਲੌਗ ਕਰ ਦੂਗਾ ਥੋੜੀ। ਆ ਰਿਹਾ। ਉਹ ਤਾਂ ਆਪਣੀ ਭੂਆ ਕੋਲ ਵਗ ਗਿਆ।
ਭੂਆ ਕੋਲ ਆ ਗਿਆ।
ਓਏ ਉਰੇ ਆ।
ਕਿੱਡਾ ਹਰਾਮੀ ਹੈ, ਦੇਖਿਓ, ਬਹਿ ਗਿਆ ਸਾਹਮਣੇ।
ਬੂਟ ਕੱਢ ਕੇ ਆ ਰਿਹਾ ਕਹਿੰਦਾ।
ਅੱਛਾ, ਬੂਟ ਕੱਟ ਗਿਆ ਰਿਹਾ।
ਹੁਣ ਆ ਗਿਆ।
ਮੈਂ ਕਿਹਾ ਹੈ ਨਾ ਸੱਤ ਨਾ ਸੱਤ ਨਾ ਸੱਤ ਹੈ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਤੂੰ ਕੌਣ, ਮੈਂ ਕੌਣ ਹੈ?
ਹੁਣ ਕਹਿ ਰਿਹਾ ਮੈਨੂੰ।
ਕਹੇ ਤੇ
ਮੈਨੂੰ ਤਾਂ ਬੁਲਾ ਦੇ।
ਬੁਲਾ ਮਾਮੀ ਨੂੰ, ਛੋਟੀ ਮਾਮੀ ਨੂੰ।
ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ੍ਰੀ ਅਕਾਲ, ਪੈਰੀ ਹੱਥ ਵੀ ਲਾਏ ਕਰ ਹੈ।
ਉਹ ਇਹਦੇ ਹੁਣ ਪਿੱਛੇ ਚੇਲਾ।
ਚੇਲਾ ਪਿੱਛੇ ਪਿੱਛੇ ਫਿਰ ਰਿਹਾ ਉਹਦੇ ਚਮਚਾ। ਰੱਜ ਗਏ, ਢਿੱਡ ਭਰ ਗਿਆ, ਹੁਣ ਜਗ੍ਹਾ ਰੋਟੀ ਦੀ ਹੈ ਨਹੀਂ, ਰੋਟੀ ਖਾਣੀ ਨਹੀਂ, ਕੰਮ ਵੀ ਨਹੀਂ ਹੁੰਦਾ।
ਕੀ ਖਾ ਕੇ ਆ?
ਸਮੋਸੇ, ਸਬਜ਼ੀ ਸੁਬਜ਼ੀ ਨਾਲ ਲੈ ਕੇ ਆਏ ਸੀ ਸਮੋਸਿਆਂ ਦੇ, ਜਿਹੜੇ ਵਿੱਚ ਸਬਜ਼ੀ ਪਾ ਕੇ ਨਹੀਂ ਪਾ ਖਾਂਦੇ ਹੁੰਦੇ ਉਸ ਤਰ੍ਹਾਂ। ਫਿਰ ਉਹ ਤਾਂ ਰੋਟੀ ਜਿੰਨਾ ਰੱਜ ਆ ਜਾਂਦਾ।
ਅੱਛਾ।
ਹੋਰ
ਆ ਫਿਰ ਹੁਣ ਨੀ ਰੋਟੀ ਖਾਂਦੇ।
ਭੁੱਖੇ ਨਹੀਂ, ਢਿੱਡ ਜਗ੍ਹਾ ਹੀ ਨਹੀਂ ਹੈਗੀ ਕਿਧਰੇ ਰੋਟੀ ਪਾਉਣ ਨੂੰ। ਆਉਣ ਸਾਰ ਹੁਣ ਅਸੀਂ ਲੱਗ ਗਏ ਕੰਮ ਆਟਾ ਗੁੰਨਣ। ਆਟਾ ਗੁੰਨਣੇ ਤੋਂ ਬਾਅਦ ਰੋਟੀ ਲਾਣੀ ਹੈ, ਅਸੀਂ ਤਾਂ ਰੋਟੀ ਖਾਣੀ ਨਹੀਂ, ਕਿਉਂਕਿ ਅਸੀਂ ਆ ਮੁੜਦੇ ਹੋਏ ਨਾ ਪੰਚਮੀ ਤੇ ਵੀ ਗਏ ਆ, ਪਰ ਉੱਥੇ ਅਸੀਂ ਲੰਗਰ ਲੂੰਗਰ ਨਹੀਂ ਛਕਿਆ, ਕਿਉਂਕਿ ਰੱਜੇ ਤਾਂ ਪਹਿਲਾਂ ਹੀ ਪਏ ਤੇ ਹੁਣ ਬਾਰ-ਬਾਰ ਫਿਰ ਰੋਟੀ ਖਾਣ ਦਾ ਕੀ ਫਾਇਦਾ ਜਦ ਇੱਕ ਥਾਵੇਂ ਰੱਜ ਗਏ ਹਨਾ। ਹੁਣ ਵੀ ਨਹੀਂ ਖਾਂਦੇ। ਹੁਣ ਤਾਂ ਮੈਂ ਪਾਣੀ ਜਾਂ ਬਸ ਥੋੜਾ ਗਰਮ ਜਿਹਾ ਧਰ ਕੇ ਆਈ ਆ, ਕੋਸਾ ਜਿਹਾ ਪਾਣੀ ਪੀਊਂਗੀ, ਕਿਉਂਕਿ ਮੇਰਾ ਗਲਾ ਵੀ ਬਹੁਤ ਜ਼ਿਆਦਾ ਖਰਾਬ ਆ। ਤੇ ਕੱਲ ਜਿਹੜੀ ਮੈਂ ਵੀਡੀਓ ਪਾਈ ਸੀਗੀ ਨਾ, ਬਹੁਤ ਕਮੈਂਟ ਆਏ ਆ, ਉਹਨਾਂ ਦੇ ਕਮੈਂਟ ਮੈਂ ਆਟਾ ਗੁੰਨ ਲਾਂ ਤੇ ਬਾਅਦ ਚ ਮੈਂ ਥੋੜੇ ਜਿਹੇ ਜਵਾਬ ਦਊਂਗੀ ਕਮੈਂਟਾਂ ਦੇ ਜਿੰਨੇ ਵੀ ਆਏ ਆ। ਜ਼ਿਆਦਾਤਰ ਸਾਰਿਆਂ ਦੇ ਵਧੀਆ ਆਏ ਆ। ਵਧੀਆ ਦੇਖੋ ਸਾਰਿਆਂ ਦੇ ਹੀ ਹੈ, ਕੁਛ ਕਿਸ ਕਈਆਂ ਦੇ ਸਵਾਲ ਹੈ, ਕਈਆਂ ਦੇ ਦੋ ਤਿੰਨ ਦੇ ਉਲਟੇ ਸਿੱਧੇ ਜਿਹੇ ਆ, ਉਹਨਾਂ ਦੇ ਬਸ ਜਵਾਬ ਦੇ ਦੇਣੇ ਆ। ਬਾਕੀ ਮੈਂ ਤੁਹਾਨੂੰ ਥੋੜੀ ਦੇਰ ਤੱਕ ਦਿੰਦੀ ਆ। ਠੰਡੀ ਮੌਸਮ ਬਹੁਤ ਘੈਂਟ ਆ, ਅੱਜ ਹਵਾ ਚੱਲ ਰਹੀ ਹੈ, ਸਵੇਰ ਦਾ ਮੀਂਹ ਪਿਆ ਤੇ ਹੁਣ ਕੱਲ ਨੂੰ ਸ਼ਾਇਦ ਫੇਰ ਜਾਣਾ ਸੀ। ਉਹ ਤੁਸੀਂ ਦੇਖਿਓ ਹੁਣ ਕਿੱਥੇ ਜਾਣਾ।
ਤੁਸੀਂ ਉਹ ਪਾ ਲਿਓ, ਪਰ ਉਹ ਜ਼ਿਆਦੇ ਉਹ ਆ। ਚੁੰਨੀ ਨਹੀਂ ਲੱਗੀ।
ਕੋਈ ਨਾ ਜੀ, ਲੈ ਲਓ ਜੀ।
ਜਿਹੜਾ ਰੱਖੜੀਆਂ ਤੇ ਪਾ ਕੇ ਗਏ ਸੀ ਨਾ, ਰੱਖੜੀਆਂ ਤੇ ਤਾਂ ਆਉਣਗੀਆਂ ਉਹਦੇ।
ਨਾ ਰੱਖੜੀਆਂ ਤਾਂ ਜੇ ਆਉਣੀਆਂ ਏ। ਕਿੱਥੇ ਭੋਗ ਤੇ?
ਉੱਥੇ ਜਿਹੜਾ ਉੱਥੇ ਪਾ ਕੇ ਗਏ ਸੀ। ਹਾਂ।
ਮੈਂ ਵੀ ਇਹੀ ਕਹਿਣ ਲੱਗੀ ਤੀ, ਪਰ ਉਹ ਉਹ ਚ ਗਰਮੀ ਬਹੁਤ ਆਉਂਦੀ ਹੈ।
ਪਿੰਕ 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 ਜਾ।
ਉਹ ਚ ਗਰਮੀ ਬਹੁਤ ਜ਼ਿਆਦਾ ਆਉਂਦੀ ਹੈ।
ਕੱਲ ਮੌਸਮ ਤਾਂ ਠੰਡਾ ਹੀ ਹੋ ਰਿਹਾ ਹੁਣ।
ਬਰ ਹੈ।
ਮੀਂਹ ਪਈ ਜਾਂਦੇ ਨੂੰ ਤਾਂ।
ਮੀਂਹ ਤਾਂ ਪਈ ਜਾਂਦੇ ਨੇ, ਪਰ ਚੱਲ ਦੇਖਦੇ ਆ ਕੱਲ ਨੂੰ ਸਾਡੀ।
ਮੈਨੂੰ ਐਲਰਜੀ ਦੀ ਬਿਮਾਰੀ ਲੱਗ ਗਈ।
ਠੀਕ ਨਹੀਂ ਹੋਈ, ਉਹ ਸਾਫ਼ ਤਾਂ ਹੋ ਗਿਆ ਗਲਾ।
ਆ ਹਾਂ, ਆ ਲਾਉਣੀਆਂ ਨੇ, ਲਿਆ ਲਾਉਂਗੀ।
ਅੱਜ ਦਵਾਈਆਂ ਲੈ ਕੇ ਆਏ ਨੇ ਜੀ ਮੇਰੇ ਦਰਾਣੀ ਜੀ, ਕਿਉਂਕਿ ਇਹਨਾਂ ਨੂੰ ਕੋਈ ਸਾਈਡ ਦਵਾਈਆਂ ਦਾ ਸਾਈਡ ਇਫੈਕਟ ਹੋ ਗਿਆ।
ਬਾਹਰ ਜਾਉਂਗੀ ਨਾ, ਆਬੂ ਦੇ ਸੈਂਡਲ ਪਾ ਦਿਓ।
ਹੁਣ ਮੈਂ ਰੱਜ ਕੇ ਕਈ ਦਿਨ ਇਹਨਾਂ ਦੀ ਵੀਡੀਓ ਬਣਾ ਸਕਦੀ ਹਾਂ।
ਹੂੰ।
ਟਕ ਟਕ ਆ ਜਿਨ੍ਹਾਂ ਦੇ ਕਮੈਂਟ ਆਏ ਨੇ ਨਾ ਗਲਤ ਮਲਤ ਜੇ ਦੋ ਤਿੰਨ ਦੇ, ਮੈਂ ਉਹਨਾਂ ਦੇ ਜਵਾਬ ਵੈਸੇ ਤਾਂ ਦੇ ਚੁੱਕੀ ਹਾਂ, ਪਰ ਫਿਰ ਵੀ ਮੈਂ ਵੀਡੀਓ 'ਚ ਦੇ ਬਿਨਾਂ ਸਬਰ ਨਹੀਂ ਆਉਂਦਾ, ਕਿਉਂਕਿ ਜਦੋਂ ਬਾਰ-ਬਾਰ ਕਰੀ ਜਾਂਦੇ ਨੇ ਨਾ ਫਿਰ।
ਰੱਜ ਕੇ। ਹਾਂ। ਇੱਕ ਦਾ ਆਇਆ ਮਤਲਬ ਵੀ ਪੈਸੇ ਖਤਮ ਹੋ ਗਏ।
ਇੱਕ ਤਾਂ ਹਾਂ ਕਹਿੰਦੇ ਵੀ ਦਰਾਣੀ ਦੇ ਪੈਸੇ ਖਤਮ ਹੋ ਗਏ, ਵੀ ਜਿਹੜਾ ਉਹਨਾਂ ਨੇ ਚੈਨਲ, ਹਾਂ ਤੇ ਦੇ ਦੋ ਆ ਕੇ, ਖਤਮ ਹੋ ਗਏ ਬਈ ਸਾਡੇ ਕੋਲ ਤਾਂ ਹੁਣ ਹੈ ਨਹੀਂ।
ਵੀ ਤਾਂ ਹੀ ਦੁਬਾਰਾ ਬਣਾਉਣ ਲੱਗ ਗਈ। ਹਾਂ ਭਾਈ, ਹੋ ਗਏ, ਦੇ ਦੋ ਸਾਥੀ। ਪੈਸੇ ਤਾਂ ਨਾ ਪਹਿਲਾਂ ਖਤਮ ਹੋਏ ਤੇ ਨਾ ਹੁਣ ਖਤਮ ਹੋਏ ਨੇ ਪੈਸੇ।
ਨਾ ਹੈ ਹੀ ਨਹੀਂ, ਉਹ ਹੈ ਹੀ ਨਹੀਂ ਜ਼ਿਆਦਾ ਹੁਣ ਖਤਮ ਕਿੱਧਰੋਂ ਹੋਏ, ਨਹੀਂ ਹੈਗੇ ਹੀ ਨਹੀਂ ਜਾਂ ਸਾਡੇ ਕੋਲ ਪੈਸੇ। ਹਾਂ, ਅਸੀਂ ਤਾਂ ਗਰੀਬ ਹੈਗੇ ਬਾਈ।
ਹਾਂ।
ਹਾਂ, ਦੇ ਜੋ ਆ ਕੇ।
ਚਲੋ ਦੇ ਦੋ ਆ ਕੇ। ਇੱਕ ਤਾਂ ਆਇਆ, ਕਹਿੰਦੇ ਦਰਾਣੀ ਹੁਣ ਦੌੜ ਭੱਜ ਦੌੜ ਦੌੜ ਕੇ ਬਣਾਉਂਗੀ ਵਲੌਗ, ਦੌੜ ਦੌੜ ਕੇ ਨਹੀਂ, ਮੈਂ ਤਾਂ ਅੱਗ ਵਾਂਗੂ ਬਣਾਉਂਗੀ।
ਇੱਕ ਹਾਂ ਨਾ ਉਹਨਾਂ ਨੇ ਤਾਂ ਚਲੋ ਵੀ ਹੁਣ ਥੋੜਾ ਚਲੋ ਬੁਰਾ ਨਹੀਂ ਲੱਗਿਆ ਹਨਾ ਇੰਨਾ।
ਬੁਰਾ ਤਾਂ ਇੱਕ ਦਾ ਹੀ ਆਇਆ, ਇਹ ਨਾਮ ਕੀ ਉਹਨਾਂ ਦਾ?
ਕਿਹਦਾ? ਇੱਕ ਤਾਂ ਹਰਜੀਤ ਕੌਰ ਆ, ਇੱਕ ਉਹ ਹੈ ਕੀਰਤ।
ਹਰਜੀਤ ਕੌਰ ਆ। ਕੀਰਤ ਆ, ਦੋ ਜਣਿਆਂ ਦੇ ਨੇ।
ਹੂੰ, ਦੋ ਹੈ, ਬਾਕੀ ਸਾਰਿਆਂ ਨੇ ਬਹੁਤ ਸੋਹਣੇ ਕੀਤੇ ਆ।
ਹਰਜੀਤ ਕੌਰ ਨੇ ਤੁਹਾਨੂੰ ਕਰੇ ਨੇ, ਕੀਰਤ ਨੇ ਮੈਨੂੰ ਕਰੇ ਨੇ।
ਨਾ ਇੱਕ ਕੀਰਤ ਨੇ ਮੈਨੂੰ ਕਰਿਆ, ਇੱਕ ਤੈਨੂੰ ਕਰਿਆ।
ਤੇ ਹਾਂ ਹਾਂ, ਦੋ ਜਣ ਦੋਨਾਂ ਦੇ ਨੇ।
ਉਹ ਏਦਾਂ ਕਰਿਆ, ਉਹ ਏਦਾਂ ਕੀਤਾ ਨਾ, ਇੱਕ ਨੇ ਕੀਤਾ, ਕਹਿੰਦੇ ਵੀ ਜਦ ਤੁਹਾਨੂੰ ਬਾਰ-ਬਾਰ ਪੁੱਛਿਆ ਜਾਂਦਾ ਤਾਂ ਵੀ ਦਰਾਣੀ ਨੂੰ ਵਲੌਗ 'ਚ ਲੈ ਕੇ ਆਓ, ਜਦ ਤਾਂ ਤੁਸੀਂ ਲੈ ਕੇ ਨਹੀਂ ਆਉਂਦੇ ਤੇ ਵੀ ਦੱਸਦੇ ਨਹੀਂ ਤੇ।
ਸਾਡਾ ਕੋਈ ਹੋਰ ਕਾਰਨ ਤਾਂ ਪੰਜ ਮਹੀਨੇ ਦਾ।
ਹਾਂ, ਵੀ ਪੰਜ ਮਹੀਨੇ ਦਾ ਹੋਰ ਕਾਰਨ ਤਾਂ ਹੁਣ ਦੇਖੋ, ਹੁਣ ਹਰ ਕੋਈ ਜਦ ਤੁਹਾਨੂੰ ਹਜ਼ਾਰ ਵਾਰ ਕਹਿ ਲਿਆ ਸੀਗਾ ਨਾ ਵੀ ਹਰ ਕੋਈ ਕਾਰਨ ਆਪਾਂ ਦੱਸ ਨਹੀਂ ਸਕਦੇ ਹਨਾ।
ਆਪਾਂ ਵਲੌਗ 'ਚ ਦੱਸ ਹੀ ਨਹੀਂ ਸਕਦੇ ਹੈਗੇ, ਫਿਰ ਆਪਣਾ ਦਿਮਾਗ ਘੱਟ ਲੜਾਇਆ ਕਰੋ।
ਵੀ ਹਨਾ, ਔਰ ਮੈਂ ਤੁਹਾਨੂੰ ਕਮੈਂਟਾਂ 'ਚ ਵੀ ਕਹੀ ਗਈ ਤੀ ਵੀ ਜਦ ਤਾਂ ਤੁਸੀਂ ਕਹਿੰਦੇ ਤੇ ਵੀ ਉਹਨਾਂ ਦੀ ਗੱਲ ਨਾ ਕਰੋ, ਗੱਲ ਨਾ ਕਰੋ, ਐ ਕਹਿੰਦੇ ਨੇ ਵੀ ਗੱਲ ਨਾ ਕਰੋ, ਫਿਰ ਵੀ ਬਾਰ-ਬਾਰ ਗੱਲ ਕਰਨੀ ਔਖੀ ਲੱਗਦੀ ਤੀ ਮੈਨੂੰ, ਜਵਾਬ ਦੇਣਾ ਔਖਾ ਲੱਗਦਾ ਤਾਂ ਮੈਂ ਤਾਂ ਕਰਕੇ ਕਹਿੰਦੀ ਤੀ ਵੀ ਦੁਬਾਰਾ ਵੀ ਤੁਸੀਂ ਸਵਾਲ ਨਾ ਕਰੋ ਹਨਾ, ਵੀ ਜਦ ਉਹਨਾਂ ਦਾ ਦਿਲ ਕਰੂਗਾ ਉਹ ਆਪੇ ਆਣਗੇ।
ਹਾਂ। ਹੋਰ ਹੋਰ। ਹਾਂ ਹਾਂ।
ਮੈਂ ਆ ਵੀ ਤਾਂ ਨਾਲ ਕਹਿੰਦੀ ਹੁੰਦੀ ਤੀ, ਮੈਂ ਆਹ ਗੱਲ ਨਾਲ ਕਹਿੰਦੀ ਹੁੰਦੀ ਤੀ ਵੀ ਜਦ ਉਹਨਾਂ ਦਾ ਦਿਲ ਕਰੂਗਾ ਵੀ ਆਪੇ ਆਉਣਗੇ ਉਹ, ਵੀ ਆਪਾਂ ਕਿਸੇ ਨੂੰ ਵੀ ਧੱਕੇ ਨਾਲ ਨਹੀਂ ਲੈ ਸਕਦੇ।
ਹੁਣ ਜਿਵੇਂ ਬਲੌਗ ਹੈ। ਹਾਂ ਹਾਂ, ਆਪੇ ਆਉਣਗੇ ਹਾਂ।
ਹੁਣ ਤੁਹਾਡਾ ਹੁਣ ਮੇਰੀ ਦਰਾਣੀ ਦਾ ਦਿਲ ਕਰਿਆ ਤਾਂ ਉਹ ਆ ਗਏ, ਹੁਣ ਮੈਂ ਤੁਹਾਨੂੰ ਦਿਖਾਤੇ, ਹੁਣ ਤਾਂ ਵੀ ਹਨਾ। ਫਿਰ ਦੂਜੀ ਫਿਰ ਦੂਜਾ ਕੀਰਤ ਨੇ ਕੀ ਕੀਤਾ ਸੀ?
ਸੇਮ ਸੇਮ ਜਿਹੇ ਤੇ ਆਹੀ ਇੱਕ ਤਰ੍ਹਾਂ ਦੇ ਦੋਨੇ।
ਨਹੀਂ, ਇੱਕ ਤਾਂ ਮੇਰੇ ਤੇ ਸਪੋਰਟ ਕਰੋ ਵੀ ਹੁਣ ਸਪੋਰਟ ਹੈ, ਸਪੋਰਟ ਦੇਖੋ, ਸਪੋਰਟ ਮੈਂ ਦਰਾਣੀ ਨੂੰ ਹੀ ਕਹਿੰਦੀ, ਮੈਂ ਆਪਣੇ ਬਾਰੇ ਵੀ ਕਿਹਾ, ਮੈਂ ਆਪਣੇ ਬਾਰੇ ਵੀ ਮੈਂ ਮੇਰਾ ਤੇਰਾਂ ਹਜ਼ਾਰ ਸਬਸਕ੍ਰਾਈਬਰ ਕਰੋ ਜਲਦੀ ਜਲਦੀ ਹਨਾ, ਮੈਂ ਇਹ ਕਿਹਾ ਹਨਾ।
ਕਹਿੰਦੇ ਹੁਣ ਕਹਿੰਦੀ ਆ ਵੀ ਸਪੋਰਟ ਕਰ।
ਤੇ ਦੂਜੀ ਤੇ ਇੱਕ ਨੇ ਕਿਰਤ ਨੇ ਹੋਰ ਕੀਤਾ ਸੀ,
ਨਹੀਂ ਹਾਂ।
ਹਰਜੀਤ ਜਿਹੜੀ ਪਤਾ ਨਹੀਂ ਕੌਣ ਹੈ ਹਰਜੀਤ ਨਾਮ ਤੇ ਹਨਾ, ਉਹ ਇੱਕ ਕਮੈਂਟ ਕਰਦੀ, ਉਹ ਅੱਗੇ ਵੀ ਨੈਗੇਟਿਵ ਹੀ ਕਰਦੀ ਆ ਹਮੇਸ਼ਾ। ਮੈਂ ਉਹਨੂੰ ਕਈ ਵਾਰ ਜਵਾਬ ਦੇ ਚੁੱਕੀ ਆ, ਪਰ ਉਹ ਟਿਕਦੇ ਨਹੀਂ ਹੈਗੇ। ਪਰ ਦੇਖੋ ਮੈਂ ਤਾਂ ਜਾਣਦੀ ਨਹੀਂ ਪਰਸਨਲੀ, ਆਪਾਂ ਕਿਸੇ ਨੂੰ ਨਹੀਂ ਜਾਣਦੇ ਨਾ ਮੈਂ ਤੁਹਾਨੂੰ, ਅਸੀਂ ਦੇਖਿਆ ਤੁਹਾਨੂੰ ਕਦੇ ਵੀ ਹਨਾ। ਤਾਂ ਉਹ ਕਹਿੰਦੀ ਵੀ ਤੁਹਾਡੇ ਵਲੋਗਾਂ 'ਚ ਕੁਝ ਨਹੀਂ ਹੁੰਦਾ ਹੈ, ਕਹਿੰਦੀ ਪਾਗਲ ਜਿਹੀ ਦੱਸ ਵੀ ਪਾਗਲ ਤਾਂ ਤੁਸੀਂ ਹੋ ਜਿਹੜੇ ਸਾਡੇ ਵਲੋਗ ਦੇਖੀ ਜਾਂਦੇ ਹੋ ਹਨਾ।
ਹੋਰ ਵੀ ਨਾ ਦੇਖੋ, ਸਾਨੂੰ ਕਿਹੜਾ ਇੱਕ ਉਹਨਾਂ ਨਾਲ ਫਰਕ ਪੈ ਰਿਹਾ ਏ।
ਨਾ ਦੇਖੋ, ਬੰਦ ਕਰ ਦੋ। ਵੀ ਤੁਹਾਡੇ ਨਾਲੇ ਤਾਂ ਵਲੌਗ ਦੇਖਣੇ ਨੇ, ਨਾਲੇ ਫਿਰ ਵਲੌਗ ਆ ਕੇ ਬੋਲਣਾ ਵੀ ਤੁਹਾਡੇ ਵਲੌਗਾਂ 'ਚ ਕੁਝ ਨਹੀਂ ਹੁੰਦਾ। ਜੇ ਨਹੀਂ ਹੁੰਦਾ ਨਾ ਦੇਖੋ ਭਰਾ।
ਆਹੋ।
ਅਸੀਂ ਹੁਣ ਜੇ ਸਾਨੂੰ ਕਿਸੇ ਦਾ ਨਹੀਂ ਪਸੰਦ ਅਸੀਂ ਦੇਖਦੇ ਨਹੀਂ, ਪਰ ਅਸੀਂ ਉਹਨੂੰ ਕਮੈਂਟ ਕਰਕੇ ਕਹਿੰਦੇ ਨਹੀਂ ਵੀ ਤੁਹਾਡੇ ਵਲੌਗਾਂ 'ਚ ਹੁੰਦਾ ਕੁਝ ਨਹੀਂ।
ਕੁਛ ਨੀ, ਆਪਾਂ ਗਲਤ ਕਿਸੇ ਨੂੰ ਨਹੀਂ ਕਰਦੇ ਹੈਗੇ।
ਕਿਉਂ ਕਹੀਏ ਬਈ ਗਲਤ ਅਗਲੇ ਬਣਾ ਰਹੇ ਨੇ, ਠੀਕ ਆ, ਅਗਲੇ ਦੀ ਲਾਈਫ ਹੈ, ਜਿਵੇਂ ਅਗਲੇ ਬ- ਸਹੀ ਲੱਗਦਾ ਬਣਾ ਰਹੇ ਨੇ।
ਜਿਵੇਂ ਬਣਾ ਰਹੇ ਨੇ ਬਣਾਈ ਜਾਂਦੇ, ਅਗਲੀ ਦੀ ਜ਼ਿੰਦਗੀ ਆ।
ਵੀ ਤੁਸੀਂ ਨਾ ਦੇਖੋ, ਨਾਲੇ ਤਾਂ ਦੇਖੀ ਜਾਂਦੇ ਨੇ ਬਾਰ-ਬਾਰ, ਅਸੀਂ ਕਿਹੜੇ ਨਾਲ ਪੈਰਾਂ 'ਚ ਆ ਕੇ ਗਿਰ ਰਹੇ ਹਾਂ ਵੀ ਆ ਕੇ ਤੁਸੀਂ ਦੇਖੋ ਹਨਾ।
ਹਾਂ।
ਵੀ ਹੁਣ
ਜਿਹੜੇ ਦੇਖ ਰਹੇ ਨੇ ਪਿਆਰ ਕਰ ਰਹੇ ਨੇ ਉਹ ਵੀ ਵਧੀਆ ਨੇ।
ਪਿਆਰ ਕਰਨੇ ਵਾਲੇ ਜ਼ਿਆਦਾ ਨੇ, ਆ ਇੱਕ ਦੋ ਹੀ ਦੋ ਤਿੰਨ ਹੁੰਦੇ ਨੇ ਜਿਹੜੇ ਆਪਾਂ ਨੂੰ ਗਲਤ ਮਲਤ ਕਰਦੇ ਨੇ।
ਜ਼ਿਆਦਾ ਨੇ ਤੇ ਆਹ ਬਸ ਦੋ ਤਿੰਨ ਨੇ। ਜਿਵੇਂ ਕਹਿ ਦੋ ਵੀ ਸੌ ਪਿਆਰ ਕਰਨ ਵਾਲੇ ਨੇ, ਉਹਦੇ ਵਿੱਚੋਂ ਵੀ ਵੀ ਪਚਾਨਵੇਂ ਕਹਿ ਦੋ ਆਪਾਂ ਨੂੰ ਪਿਆਰ ਕਰਨ ਵਾਲੇ ਨੇ, ਪੰਜ ਪਰਸੈਂਟ ਉਹ ਨੇ।
ਦਸ ਪਰਸੈਂਟ ਹਾਂ, ਪੰਜ ਪਰਸੈਂਟ ਆਪਣੇ ਜਿਹੜੇ ਉਹ ਗਲਤ ਵੀ ਆਪਾਂ ਨੂੰ ਗਲਤ ਬੋਲਦੇ ਨੇ ਵੀ ਤੁਹਾਡੇ ਵਲੋਗਾਂ 'ਚ ਕਈ ਵੀ ਸਿੱਖਣ ਨੂੰ ਕੁਝ ਨਹੀਂ ਮਿਲਦਾ।
ਹੂੰ।
ਸਿਖਾਉਣ ਨੂੰ ਦੇਖੋ ਦੁਨੀਆ ਬਹੁਤ ਜ਼ਿਆਦਾ ਸਮਝਦਾਰ ਆ ਹਨਾ। ਨਾਲੇ ਇਸ ਤਰ੍ਹਾਂ ਹੈ ਵੀ ਅ, ਸਿਖਾਉਣ ਨੂੰ ਆਪਾਂ ਕਿਹੜੇ ਦੁਨੀਆ 'ਚ ਇਕੱਲੇ ਬੈਠੇ ਆਪਾਂ ਸਿਖਾਈਏ ਹਨਾ। ਆਪਾਂ ਦਾ ਗਿਆਨ ਦੇਣਾ ਜ਼ਰੂਰੀ ਨਹੀਂ, ਦੁਨੀਆ ਨੂੰ ਬਹੁਤ ਜ਼ਿਆਦਾ ਗਿਆਨ ਆ ਹਨਾ। ਔਰ ਸਾਡੇ ਕੋਲ ਸਿਖਾਉਣ ਨੂੰ ਸਿਰਫ ਸਾਡੇ ਕੰਮ ਕਾਰ ਨੇ ਹਨਾ, ਜਿਹੜੇ ਅਸੀਂ ਤੁਹਾਨੂੰ ਦਿਖਾਉਂਦੇ ਆ, ਸਾਡੇ ਆਪਣੇ ਰਿਸ਼ਤੇ ਨੇ ਹਨਾ, ਆਪਣੀ ਸੱਸ ਹੈ, ਦਾਦੀ ਸੱਸ ਹੈ, ਜਿਨ੍ਹਾਂ ਨੂੰ ਅਸੀਂ ਵਲੌਗ 'ਚ ਦਿਖਾਉਂਦੇ ਆ।
ਹੋਰ।
ਹੋਰ ਅਸੀਂ ਤੁਹਾਨੂੰ ਕਿਆ ਦਿਖਾਈਏ?
ਹੋਰ।
ਨਾਲੇ ਸਾਡੇ ਤੋਂ ਅ, ਦੁਨੀਆ ਜਿਸ ਜਿਸ ਦੁਨੀਆ ਸਿੱਖਣੇ ਪਰ ਆ ਗਈ ਤਾਂ YouTube channel ਹੈ ਨਾ, YouTube ਹੈ ਨਾ ਜਿਹੜਾ, ਉਹ ਸਿਖਾਣੇ ਵਾਲਿਆਂ ਨਾਲ ਭਰਿਆ ਪਿਆ ਏ।
ਹੋਰ ਜਿਹੜੀ ਮਰਜ਼ੀ ਚੀਜ਼ ਸਰਚ ਮਾਰ ਲਓ, ਉਹੀ ਨਿਕਲ ਜਾਂਦੀ ਆ।
ਜੇ ਦੁਨੀਆ ਹਾਂ ਉਹੀ ਨਿਕਲ ਜਾਂਦੀ ਆ। ਔਰ ਅ, ਸਿੱਖਣੇ ਨੂੰ ਨਾਲੇ ਦੁਨੀਆ ਨੇ ਕਿਹੜੇ ਆਪਾਂ ਤੋਂ ਸਿੱਖਣਾ, ਜੇ ਆਪਾਂ ਤੇ ਇੱਕ ਦੂਜੇ ਦੇ ਗਿਆਨ ਸਿੱਖਣਾ ਹੋਵੇ ਨਾ ਤਾਂ ਗੁਰਦੁਆਰਿਆਂ 'ਚੋਂ ਲੋਕ ਬਹੁਤ ਕੁਝ ਸਿੱਖ ਲੈਣਗੇ, ਗੁਰਦੁਆਰਿਆਂ 'ਚ ਮੱਥੇ ਟੇਕਦੇ ਆ, ਪਰ ਉਹਨਾਂ ਦੇ ਦ- ਦਿਲਾਂ 'ਚ ਬਹੁਤ ਉਹ ਹੁੰਦਾ ਏ, ਉੱਪਰਲੇ ਮਨਾਂ ਤੋਂ ਮੱਥਾ ਟੇਕਣ ਜਾਂਦੇ ਆ, ਗੁਰੂ ਦੇ ਨਾਮ ਲੈਂਦੇ, ਬਾਬਿਆਂ ਦੇ ਨਾਮ ਜਪਦੇ ਆ, ਤੇ ਅੰਦਰਲੇ ਦਿਲ 'ਚ ਉਹ ਠੱਗੇ ਪਾਪ ਕਰਦੇ ਨੇ, ਠੱਗੀਆਂ ਠੋਰੀਆਂ ਕਰਦੇ ਨੇ ਹਨਾ।
ਹੋਰ। ਪਾਪ ਹੁੰਦਾ।
ਉਹ ਉਹ ਕੋਈ ਸਿਖਾਣੇ ਨਾਲ ਕੋਈ ਫਰਕ ਨਹੀਂ ਪੈਂਦਾ, ਜੇ ਫਰਕ ਪੈਂਦਾ ਹੁੰਦਾ ਦੁਨੀਆ ਬਹੁਤ ਸਮਝਦਾਰ ਹੋ ਜਾਂਦੀ।
ਹੋਰ।
ਸਾਡੇ ਕੋਲ ਤਾਂ ਆਪਣੀ ਆਪਣੀ ਡੇਲੀ ਆਹੀ ਲਾਈਫ ਆ। ਜੇ ਹਨਾ ਸਿਖਾਣੇ ਨੂੰ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਏ ਤਾਂ ਵਧੀਆ ਗੱਲ ਹੈ ਇਹ ਤੋਂ ਹਨਾ। ਵ- ਸਿਖਾਉਣ ਨੂੰ ਦੇਖੋ ਅਸੀਂ ਆਹੀ ਸਿਖਾਉਂਦੇ ਆ, ਸਾਡੀ ਦਾਦੀ ਸੱਸ ਵੀ ਆ, ਸਾਨੂੰ ਜਿਹੜੇ ਵਧੀਆ ਕਮੈਂਟ ਕਰਦੇ ਨੇ, ਜਿਹੜੇ ਸਾਨੂੰ ਵਧੀਆ ਕਮੈਂਟ ਕਰਦੇ ਨੇ ਉਹ ਸਾਨੂੰ, ਮੈਨੂੰ ਪਰਸੋਂ ਚੌਥੇ ਵੀਡੀਓ 'ਚ ਬਹੁਤ ਕਮੈਂਟ ਆਏ ਨੇ, ਦੋ ਤਿੰਨ ਦਿਨ ਹੋ ਗਏ ਲਗਾਤਾਰ ਆ ਰਹੇ ਨੇ, ਕਹਿੰਦੇ ਵੀ ਤੁਹਾਡੇ ਘਰ 'ਚ ਵੀ ਜਿਹੜੀ ਦਾ- ਤੁਹਾਡੀ ਦਾਦੀ ਵੀ ਹੈ, ਬਜ਼ੁਰਗ ਹੈ, ਵੀ ਤੁਹਾਡੇ ਘਰ 'ਚ ਸੇਵਾ ਬਹੁਤ ਕਰਦੇ ਆ ਹਨਾ, ਵੀ ਕਿੰਨੇ ਪਿਆਰ ਨਾਲ ਬਜ਼ੁਰਗ ਨੂੰ ਰੱਖਦੇ ਆ ਹਨਾ।
ਵਧੀਆ ਕਰਦੇ। ਹਾਂ।
ਇਹ ਸਾਨੂੰ ਇਹ ਇਹ ਸ- ਇਹ ਗੱਲ ਚਾਹੇ ਸਾਨੂੰ ਸਾਡੇ ਬਜ਼ੁਰਗਾਂ ਤੋਂ ਵੀ ਪੁੱਛ ਲਓ, ਅਸੀਂ ਉਹਨਾਂ ਨੂੰ ਕਿੰਨਾ ਵਧੀਆ ਰੱਖਦੇ ਆ ਹਨਾ।
ਵਧੀਆ ਵੀ ਕਰਦੇ ਨੇ ਕਮੈਂਟ। ਹੋਰ।
ਤੇ ਆ ਆ ਤੁਹਾਨੂੰ ਸਿਖਾਉਣ ਨੂੰ ਕਾਫੀ ਨਹੀਂ ਹੈਗਾ ਹਨਾ, ਆਹ ਚੀਜ਼ ਸਿਖਾਉਣ ਨੂੰ ਕਾਫੀ ਆ ਵੀ ਹਾਂ ਵੀ ਸਾਡੇ ਬਜ਼ੁਰਗਾਂ ਦਾ ਕਿਵੇਂ, ਹਾਂ ਕਿਵੇਂ ਸੇਵਾ ਕਰੀਦੀ ਹੁੰਦੀ ਆ।
ਹੋਰ। ਸਾਡੀ ਜੁਆਇੰਟ ਫੈਮਿਲੀ ਆ। ਹੋਰ।
ਅਸੀਂ ਆਪਣਿਆਂ ਨੂੰ ਸਾਰਿਆਂ ਨੂੰ ਦੇਖੋ ਰੋਟੀ ਵੀ ਦਿੰਦੇ ਹਾਂ, ਰਿਸਪੈਕਟ ਕਰਦੇ ਹਾਂ, ਗਰਮ ਤੱਤਾ ਠੰਡਾ ਜੋ ਚਾਹੀਦਾ ਸਭ ਕਰਕੇ ਦਿੰਦੇ ਹਾਂ। ਆਹ ਕੁਛ ਸਿੱਖਣ ਨੂੰ ਬਹੁਤ ਆ ਹਨਾ।
ਹੋਰ।
ਮੈਂ ਆਹ ਗੱਲ ਦਾ ਵੀ ਜਵਾਬ ਦੇਣਾ ਸੀਗਾ ਵੀ ਜਿਹੜੇ ਕਮੈਂਟ ਕਰ ਰਹੇ ਤੇ ਵੀ ਤੁਹਾਡੇ ਘਰ 'ਚ ਬਜ਼ੁਰਗਾਂ ਦੀ ਬਹੁਤ ਸੇਵਾ ਹੁੰਦੀ ਹੈ ਵੀ ਹਨਾ, ਸਾਰੇ ਆਹ ਗੱਲ ਬਹੁਤ ਮੰਨਦੇ ਨੇ। ਤੇ ਤੁਸੀਂ ਹੁਣ ਜਿਨ੍ਹਾਂ ਨੂੰ ਜਿਹੜੇ ਦੇਖਦੇ ਨੇ ਪਤਾ ਨਹੀਂ ਉਹਨਾਂ ਨੂੰ ਕਿਉਂ ਨਹੀਂ ਕੁਛ ਸਿੱਖਣ ਨੂੰ ਮਿਲਦਾ। ਸਾਡੀ ਦਾਦੀ ਨੂੰ ਪੁੱਛ ਕੇ ਦੇਖੋ ਕਿੰਨਾ ਕੁਛ ਸਿੱਖਣ ਨੂੰ ਮਿਲਦਾ।
ਹਾਂ, ਸਾਡੀ ਦਾ ਸਾਡੀ ਦਾਦੀ ਐਂ ਕਹਿੰਦੀ ਹੁੰਦੀ ਆ ਵੀ ਹਾਂ ਵੀ ਅ, ਬ- ਮੈਂ ਉਹ ਆ, ਕਰਮ ਵਾਲੀ ਆ ਜਿਹੜੀ ਮੇਰੀ ਸੇਵਾ ਹੋ ਰਹੀ ਆ।
ਮੇਰਾ ਬਹੁਤ ਫਾਇਦਾ। ਸੇਵਾ ਹੋ ਰਹੀ ਹੈ ਹੋਰ ਨਹੀਂ, ਵਿਚਾਰੇ ਬਜ਼ੁਰਗ ਅੱਜ ਕੱਲ੍ਹ ਕੋਈ ਪੁੱਛਦਾ ਵੀ ਨਹੀਂ ਹੈਗਾ।
ਹਾਂ ਵੀ ਮੈਂ ਸ- ਵੀ ਮੇਰਾ ਪਰਿਵਾਰ ਬਹੁਤ, ਹਾਂ ਵੀ ਮੇਰਾ ਪਰਿਵਾਰ ਬਹੁਤ ਚੰਗਾ ਏ, ਕੁਛ ਸਿੱਖਣਾ।
हाँ, डायलॉग सुनाते हैं। ओ यो जंगल का राजा, कबीलों का सरदार जगेरा दुर्गो आ ए मेरा मुर्गा।
ਹੈਲੋ ਗਾਇਸ।
ये दीदी का लड़का बहुत डरता है, इस दीदी का लड़के को
ਡਰਾਓ ਨਾ ਮੇਰੇ ਮੁੰਡੇ ਨੂੰ।
डरता बहुत है ये।
ਕੱਲ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਤੇ।
हाँ, कल तू गुरुद्वारा साहब गए थे दीदी, तो मैं आंटी को बोला था आए सी ना जब
ਹਾਂ, ਪਿਛਲੀ ਵਾਰ ਵੀ ਜ਼ਿਆਦਾ ਆਏ ਸੀ, ਮੇਰਾ ਤਾਂ ਵਲੌਗ ਬਣਾਤਾ ਉਹਨੇ।
ਅੱਛਾ, ਤੈਂ ਬਣਾਇਆ
आपके।
ਮੈਂ ਬਣਾਇਆ
ਤਾਂ, ਮੈਂ ਕਿਹਾ ਮੈਂ ਤਾਂ ਬਣਾਇਆ ਨਹੀਂ ਤਾਂ।
हाँ, ये बनाए थे दीदी।
ਮੈਂ ਬਣਾਇਆ
ਅੱਛਾ ਅੱਛਾ।
और दीदी को सपोर्ट करना फुल।
ਦੀਦੀ ਕੋ ਸਪੋਰਟ ਕਰਨਾ।
कल भी आया था मैं तो। कितने हो गए इस बार?
ਮੈਂ ਤਾਂ
कितने फॉलोवर हो गए दीदी अब?
ਬਹੁਤ ਹੋ ਗਏ, ਬਹੁਤ ਹੋ ਗਏ, ਵਾਧੂ ਹੈ।
ਬਹੁਤ ਹੋ ਗਏ, ਹੁਣ ਤਾਂ ਤੇਰਾਂ ਹਜ਼ਾਰ ਤੱਕ ਪਹੁੰਚ ਗਏ।
तेरह हजार सिर्फ।
ਹੋਰ
मेरे तीन मिलियन होने वाले हैं।
ਪਹਿਲਾਂ ਤਾਂ ਸੱਤ ਤੇ ਇਹ ਇੰਸਟਾਗ੍ਰਾਮ ਤੇ ਤਿੰਨ ਮਿਲੀਅਨ ਦੇ ਨਾ ਤੇ।
ਹੈ ਹੈ ਬੱਲੇ ਬੱਲੇ।
ਹਾਂ,
ਫਿਰ ਸਾ- ਆਪਣੇ ਉਹਨਾਂ ਨੂੰ ਫੋਲੋਅਰਸ ਨੂੰ ਕਹਿ ਸਾਨੂੰ ਸਭ ਫੋਲੋ ਕਰੇ।
दीदी का चैनल डाला हुआ है।
ਮੇਰਾ ਵੀ ਡਾਲ ਦੇ।
तुम्हारे कितने हैं?
ਮੇਰਾ ਤੇਰਾਂ ਹਜ਼ਾਰ ਹੈ।
इनके
ਮੇਰੇ ਸੱਤ ਹਜ਼ਾਰ।
ਇਨਕੇ ਵੀ ਤੇਰਾਂ।
आपके पहले सात हजार थे।
ਮੈਂ ਫਿਰ ਉਹ ਕਰਤਾ ਤਾ ਬੰਦ।
ਬੰਦ ਕਰਤਾ ਇਹਨਾਂ ਨੇ, ਛੇ ਮਹੀਨੇ ਹੋ ਗਏ ਤੇ।
ਅੱਜ ਮੇਰਾ ਪਹਿਲਾ ਵਲੌਗ ਆ ਦੁਬਾਰਾ, ਛੇ ਮਹੀਨਿਆਂ ਬਾਅਦ ਅੱਜ ਪਹਿਲਾ ਹੀ।
ਹਾਂ, ਫਿਰ ਆਪਣੇ ਫੋਲੋਅਰਸ ਨੂੰ ਕਹੋ ਵੀ ਮੈਨੂੰ ਸਪੋਰਟ ਕਰੇ।
ज... ओ बेटा, सब और सपोर्ट जल्दी करे।
ਮਿਲੀਅਨ ਚ ਪਹੁੰਚਾ ਦੋਗੇ ਸਾਡੇ ਵੀ।
चेहरा उतार साफ होएगा तभी तो पता लगेगा हमारा असली बंदा कौन सा।
हेलो, हाँ मैं रोहित, जानते हो गए सारे भाई मेरे को इंस्टाग्राम पे, यूट्यूब पे फैमिली के।
अच्छा अच्छा।
रोहित नाथ नाथ दो नाथ बिरादरी के।
हम्म।
बस इस दीदी को फुल सपोर्ट करना।
ਕਿ, ਕਿੰਨੇ ਮਿਲੀਅਨ
ਤਿੰਨ
तीन मिलियन हमारे
ਬਾਈ?
ਮਿਲੀਅਨ ਨੇ।
ਤਿੰਨ ਮਿਲੀਅਨ, ਸਾਰੇ ਇੱਧਰ ਹੀ ਨੂੰ ਆ ਜਾਓ। ਬੀਬੀ ਭੂਆ ਕੋਲ ਜਾਣਾ ਏ ਸੰਧਾਰਾ ਦੇਣ, ਦੱਸਤਾ।
ਹਾਂ, ਉਹ ਕਹਿ ਰਹੀ ਤੀ ਮਨਦੀਪ, ਕਹਿੰਦੀ ਕਹਿੰਦੀ ਹਰਜਿੰਦਰ ਆਊਗਾ ਵੀ ਸੰਧਾਰਾ ਲੈ ਕੇ ਜਾ।
ਹਾਂ ਹਾਂ, ਪਹਿਲਾਂ ਪਰਸੋਂ ਨੂੰ ਆਣਾ ਤਾਂ, ਹੁਣ ਉਹਦਾ ਫੋਨ ਆ ਗਿਆ ਵੀ ਪਰਸੋਂ ਨੂੰ ਛੁੱਟੀ ਹੈ। ਮੈਂ ਕਿਹਾ ਲੈ ਜੇ ਛੁੱਟੀ ਹੁੰਦੀ ਯੂਵੀ ਵੀ ਚਲੇ ਜਾਂਦਾ ਵਿਚਾਰਾ ਨਾਲ।
ਹੋਰ ਫਿਰ ਹੁਣ ਛੁੱਟੀਆਂ ਮਾਰ ਕੇ ਪੂਰਾ ਨੀ ਕਰਦਾ।
ਫਿਰ ਮੈਂ ਕਿਹਾ ਚੱਲ ਯੂਵੀ ਜੋਗਾ ਸਮਾਨ ਭੂਆ ਅੱਗੇ ਵੀ ਦੇ ਦਿੰਦੀ ਹੁੰਦੀ ਆ, ਭੂਆ ਤੇ ਲੈ ਆਵਾਂਗੇ। ਮਹਾ ਯੂਵੀ ਵਿਚਾਰਾ ਘਰ ਖਾ ਲੂ ਹੈਨਾ, ਯੂਵੀ ਨੂੰ ਖਾਣ ਨੂੰ ਚੀਜ਼ ਮੈਂ ਘਰੇ ਲਿਆਵਾਂਗੇ।
ਹੂੰ। ਹੋਰ
ਯੂਵੀ ਖਾਣ ਤੇ ਹੀ ਨਿਆਣਾ ਨਹੀਂ, ਉੱਤੇ ਘੁੰਮਣਾ ਵੀ ਹੁੰਦਾ ਮਾਂ ਵਿਚਾਰਾ ਕਿਤੇ ਨਹੀਂ ਜਾ ਪਾਉਂਦਾ। ਚੱਲ ਅੱਗੇ ਛੁੱਟੀਆਂ ਆ ਰਹੀਆਂ ਬਹੁਤ, ਤਿਉਹਾਰ ਆ ਰਹੇ ਆ, ਛੁੱਟੀਆਂ ਪਰ ਛੁੱਟੀਆਂ ਏ ਫਿਰ।
ਲਾਹੌਰ ਕੇ ਕੇ ਖਾਦੇ ਦਾ ਖਾਣਾ ਇਹ ਜਵਾਕ ਪੜ੍ਹਾਈ।
ਨਾਲੇ ਢਿੱਲਾ ਜਿਹਾ ਵੀ ਹੋ ਰਿਹਾ ਏ ਫਿਰ ਨਾ ਫਿਰ ਨਾ ਪਤਾ ਕੀ ਗੱਲ ਆ, ਰਿਸ਼ਤੇਦਾਰੀ ਚ ਜਾ ਕੇ ਉਹ ਹਟਦਾ ਨੀ, ਠੰਡੇ ਠੁੰਡੇ ਇੰਨੇ ਪੀਂਦਾ ਏ, ਕੋਈ ਅੰਤ ਨੀ।
ਹੋਰ ਫਿਰ ਫਿਰ ਬਿਮਾਰ ਹੋ ਜੂਗਾ, ਪੜ੍ਹਾਈ ਦਾ ਜ਼ੋਰ ਹੈ।
ਫਿਰ ਐਂ ਘਰਾਂ ਬੈਠੂਗਾ, ਕੰਟਰੋਲ ਚ ਤਾਂ ਰਹੂਗਾ। ਉਹ ਨਾਲੇ ਟੈਸਟ ਵੀ ਆ, ਫਿਰ ਟੈਸਟ ਚੱਲ ਰਹੇ ਆ, ਫਿਰ ਛੁੱਟੀ ਮਾਰਵਾਉਂਦੇ ਆ ਤਾਂ ਮੈਡਮ ਦਾ ਫੋਨ ਆ ਜਾਂਦਾ, ਤੁਸੀਂ ਛੁੱਟੀ ਕਿਉਂ ਮਰਵਾਉਂਦੇ ਹੋ?
ਫਿਰ ਉਹ ਗਾਹਾਂ ਪੇਪਰ ਨਿਆਣੇ ਦੇ ਨੰਬਰ ਘੱਟ ਆਉਂਦੇ ਨੇ, ਫਿਰ ਜੇ ਛੁੱਟੀਆਂ ਮਾਰੀ ਜਾਵੇ ਪੜ੍ਹਾਈ
ਹੂੰ, ਹੋਰ ਹੋਰ ਹੂੰ ਚਲੋ ਜੀ, ਆਪਣਾ ਜਿਹੜਾ ਵਲੌਗ ਆ ਐਂਡ ਆਪਾਂ ਇੱਥੇ ਹੀ ਕਰਦੇ ਆ ਵਲੌਗ ਦਾ ਵਲੌਗ the and ਜੀ ਇੱਥੇ ਹੀ ਕਰਦੇ ਆ, ਕਿਉਂਕਿ ਅੱਜ ਦਾ ਵਲੌਗ ਹੈ ਜਿਹੜਾ ਆਪਾਂ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜਰੂਰ ਜਰੂਰ ਪਸੰਦ ਆਊਗਾ। ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਹੈ ਵੀ ਉਮੀਦ ਹੈ ਤੁਹਾਨੂੰ ਮਿਲ ਗਏ ਹੋਣਗੇ। ਜੇ ਦੁਬਾਰਾ ਤੁਹਾਨੂੰ ਕੋਈ ਵੀ ਉਹ ਹੋਇਆ ਤਾਂ ਪਲੀਜ਼ ਦੁਬਾਰਾ ਪੁੱਛ ਲਿਓ, ਕੋਈ ਗੱਲ ਨਹੀਂ, ਅਸੀਂ ਫੇਰ ਵੀ ਦੇ ਦਾਂਗੇ। ਕਿਆ ਹੋ ਗਿਆ ਇਹਨੂੰ? ਗਿਰ ਤਾਂ ਨਹੀਂ ਗਿਆ? ਗਿਰ ਗਿਆ ਹੋਣਾ, ਗਿਰ ਗਿਆ ਹੋਣਾ। ਚਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਲਦੀ ਤੋਂ ਜਲਦੀ ਤੇਰਾਂ ਤੇ ਚੌਦਾਂ, ਚੌਦਾਂ ਤੇ ਪੰਦਰਾਂ ਹਜ਼ਾਰ ਸਬਸਕ੍ਰਾਈਬਰ ਕਰ ਦਿਓ, ਕਰ ਦਿਓ।
ਇਹ ਸੈਂਡਲ ਪਾਈ।
ਤੇ ਬਸ ਹੁਣ ਮਿਲਦੇ ਹਾਂ ਅਗਲੇ ਵਲੌਗ 'ਚ, ਕਿਉਂਕਿ ਆਬੂ ਨੇ ਬਹੁਤ ਜ਼ਿਆਦਾ ਰਾਟ ਪਾ ਰੱਖਿਆ। ਹੁਣ ਇਹਨੂੰ ਦੇਖਦੇ ਹਾਂ ਪਹਿਲਾਂ, ਕਿਤੇ ਰੋ ਰੋ ਕੇ ਤੇ ਮੇਰਾ ਚੈਨਲ ਇਹ ਡਿਲੀਟ ਕਰਾ ਦੇ। ਡਿਲੀਟ ਕਰਾਉਣ ਵਾਲੇ ਬਹੁਤ ਫਿਰਦੇ ਨੇ, ਇੱਕ ਆਉਂ ਰਲ ਗਿਆ ਉਹਨਾਂ 'ਚ।